ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਦੇਹੜਕੇ, ਜ਼ਿਲ੍ਹਾ ਲੁਧਿਆਣਾ, ਠੀਕ ਹੈ ਜੀ। ਬਾਈ ਕੋਲ ਗਾਂ ਵਿਕਾਊ ਹੈ ਜੀ, ਠੀਕ ਹੈ ਜੀ, ਸੂਣ ਵਾਲੀ ਆ। ਜੇ ਕਿਸੇ ਨੇ ਇਦਾਂ ਦੀ ਵੀਡੀਓ ਬਣਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ, ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ। ਹਾਂਜੀ, ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਆ ਵੀਰੇ।
ਕੀ ਨਾਮ ਵੀਰ ਜੀ ਆਪਣਾ?
ਮੇਰਾ ਨਾਮ ਵੀਰੇ ਮਨਜਿੰਦਰ ਆ।
ਹਾਂਜੀ, ਪਿੰਡ?
ਦੇਹੜਕਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਲੁਧਿਆਣਾ।
ਨੰਬਰ ਭਰਾ ਆਪਣਾ, ਫੋਨ ਨੰਬਰ?
ਮੇਰਾ ਨੰਬਰ ਹੈਗਾ ਵੀਰੇ 99154 95213।
ਹਾਂਜੀ। ਠੀਕ ਹੈ ਜੀ। ਹਾਂਜੀ ਬਾਈ ਜੀ, ਵਹਿੜ ਦੀ ਜਾਣਕਾਰੀ ਦਿਓ ਜੀ ਆਪਣੀ।
ਇਹ ਵੀਰੇ ਆਪਣੇ ਹੈਗੀ ਆ ਘਰ ਦੀ ਵਹਿੜ।
ਠੀਕ ਹੈ ਜੀ।
ਤੀਜੇ ਸੂਏ ਸੂਣਾ ਵਾ ਇਹਨੇ।
ਹਾਂਜੀ। ਹਾਂਜੀ।
ਤੇ ਆਪਣਾ ਲੈਂਦੀ ਆ, 1 ਤਰੀਕ ਨੂੰ ਇਹਦੇ ਦਿਨ ਪੂਰੇ ਆ।
ਠੀਕ ਹੈ ਜੀ।
ਤੇ ਆਪਣੇ 30 35 ਕਿਲੋ ਦੁੱਧ ਦਿੱਤਾ ਇਹਨੇ।
ਪਿਛਲੀ ਠੀਕ ਹੈ ਜੀ।
ਹਾਂ। ਤੇ ਆਪਾਂ 35 ਕਹਿ ਕੇ ਹੀ ਦੇਣੀ ਆ, ਇਹ ਨਹੀਂ ਹੈਗਾ ਵੀਰੇ 40 ਦਊਗੀ।
ਹਾਂਜੀ।
ਇਹ ਗਾਹ ਗਊ ਦਾ ਕੀ ਪਤਾ ਕਿੰਨਾ ਦਊਗੀ।
ਹਾਂਜੀ ਹਾਂਜੀ।
35 ਦਿੱਤਾ, ਕਿੰਨਾ ਆਪਣੇ ਘਰੇ ਦਿੱਤਾ ਉਨਾ ਹੀ ਆਪਾਂ ਕਹਿ ਕੇ ਦੇਣਾ ਵਾ।
ਠੀਕ ਹੈ ਜੀ। ਹਾਂਜੀ ਬਾਈ, ਰੇਟ ਪਹਿਲਾਂ ਹੀ ਦੱਸ ਦਿਓ।
ਰੇਟ ਵੀਰੇ ਆਪਾਂ ਫੋਨ ਤੇ ਕਰਾਂਗੇ, ਕਈ ਵਾਰ ਵਪਾਰੀ ਨੇ ਲੈਣੀ ਹੁੰਦੀ ਆ ਗਾਂ।
ਠੀਕ ਹੈ ਜੀ।
ਉਹ ਗੱਲ ਹੋਰ ਹੋ ਜਾਂਦੀ ਆ, ਆਪਾਂ ਫੋਨ ਤੇ ਕਰਾਂਗੇ, ਰੇਟ ਆਪਣਾ ਜਾਇਜ਼ ਹੀ ਹੋਊਗਾ।
ਠੀਕ ਹੈ ਜੀ, ਠੀਕ ਹੈ, ਕੋਈ ਗੱਲ ਨਹੀਂ।
ਹਾਂਜੀ।
ਬਾਈ ਜੀ ਕਹਿੰਦੇ ਫੋਨ ਤੇ ਦੱਸਾਂਗੇ ਰੇਟ। ਬਾਈ ਜੀ, ਤੋਰ ਕੇ ਦਿਖਾ ਦਿਓ ਜੀ।
ਕਈ ਵਾਰ ਵਪਾਰੀਆਂ ਨੇ ਲੈਣੀ ਹੁੰਦੀ ਆ ਨਾ, ਫਿਰ ਉਹ ਵੱਖਰਾ ਹੁੰਦਾ ਰੇਟ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ, ਕੱਦ ਕਾਠ ਵਹਿੜ ਦਾ ਚੰਗਾ, ਸੋਹਣੀ ਆ, ਠੀਕ ਹੈ ਜੀ। ਤੇ ਲੇਵਾ ਲੂਵਾ ਤੁਸੀਂ ਦੇਖ ਹੀ ਰਹੇ ਹੋ, ਹਾਲੇ ਤਾਂ ਦਿਨ ਬਾਕੀ ਆ, ਢਿੱਲਾਂ ਢੁੱਲਾਂ ਪਈਆਂ ਹਾਲੇ ਕਰਮਾਂ ਵਾਲੀ ਦੀਆਂ। ਕੱਦ ਕਾਠ ਵਹਿੜ ਦਾ ਚੰਗਾ, ਸੋਹਣਾ, ਸੁਨੱਖੀ ਆ।
ਹਜੇ ਘੱਟੋ 5-6 ਦਿਨ ਇਹਨੇ ਆਰਾਮ ਨਾਲ ਲੈ ਜਾਣੇ ਆ।
ਹਾਂਜੀ ਬਾਈ, ਥਣ ਥੂਣ ਓਕੇ, ਕੋਈ ਪ੍ਰੋਬਲਮ ਤਾਂ ਨਹੀਂ?
ਮੈਂ ਕਹਿੰਦਾ ਵੀਰੇ ਗਾਰੰਟੀ ਹੋਊਗੀ।
ਠੀਕ ਹੈ ਜੀ।
ਤਾਂ ਹਜੇ ਪੂਰੀਆਂ ਪਈਆਂ ਬਾਲ ਢਿੱਲਾਂ।
ਠੀਕ ਹੈ।
ਕਿਵੇਂ ਮਰਜੀ ਬੈਠੋ ਉੱਠੋ।
ਠੀਕ ਹੈ ਜੀ।
ਕੋਈ ਚੱਕਰ ਨਹੀਂਗਾ।
ਠੀਕ ਹੈ ਜੀ, ਠੀਕ ਹੈ ਜੀ।
ਸਾਡੇ ਤਾਂ ਜਵਾਕ ਹੀ ਆ ਨਿੱਕੇ, ਇਹੀ ਚੋਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਇਹ ਵੀ ਮੇਰੇ ਕੋਲ ਤਿੰਨ ਚਾਰ ਹੁਣ ਇਕੱਠੀਆਂ ਸੂ ਪਈਆਂ ਕਰਕੇ।
ਠੀਕ ਹੈ ਜੀ।
ਤਾਂ ਹੁਣ ਮੈਨੂੰ ਕੱਢਣੀ ਪੈਂਦੀ ਆ।
ਠੀਕ ਹੈ ਜੀ।
ਕਿਉਂਕਿ ਦੋ ਤਿੰਨ ਮੇਰੀਆਂ ਹੁਣ ਬਾਅਦ ਚੋਂ ਫੇਰ ਸੂੰਦੀਆਂ ਗਾਈਆਂ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਦੇਖ ਸਕਦੇ ਹੋ ਕੱਦ ਕਾਠ ਸੋਹਣਾ, ਤੇ ਬਾਈ ਜੀ ਕਹਿੰਦਾ ਰੇਟ ਫੋਨ ਤੇ ਦੱਸੂਗਾ ਜੀ। ਠੀਕ ਹੈ ਜੀ, ਬਾਈ ਜੀ ਨਾਲ ਜਰੂਰ ਕੰਟੈਕਟ ਕਰਿਓ। ਠੀਕ ਹੈ ਜੀ। ਲਓ ਜੀ, ਲੇਵਾ ਲੂਵਾ ਤੁਸੀਂ ਕਰਮਾਂ ਵਾਲੀ ਦਾ ਦੇਖ ਸਕਦੇ ਹੋ। ਠੀਕ ਹੈ ਜੀ।
ਆਪਣਾ ਉਹ 101% ਸਹੀ ਹੋਊ।
ਠੀਕ ਹੈ ਜੀ, ਠੀਕ।
ਕੋਈ ਝੂਠ ਨਹੀਂ ਹੋਊ ਇਹ ਗੱਲ ਦੇ ਵਿੱਚ ਆਪਣਾ।
ਠੀਕ ਹੈ, ਜਮਾ ਓਕੇ ਆ, ਕੋਈ ਪ੍ਰੋਬਲਮ
ਹਾਂ, ਕੋਈ ਵਪਾਰੀਆਂ ਵਾਲਾ ਕੰਮ ਨਹੀਂ ਆ। ਖੜੀਆਂ ਆਪਣੇ ਪਿਛਲੇ ਸੂਏ ਦੀ ਆ।
ਹਾਂਜੀ।
ਇੱਕ ਉਧਰ ਖੜੀ ਆ, ਇੱਕ ਗੱਭਣ ਆ ਵਹਿੜ ਇਹਦੀ।
ਠੀਕ ਹੈ ਜੀ।
ਹਾਂ।
ਠੀਕ ਹੈ ਜੀ। ਲਓ ਭਰਾ, ਵਹਿੜ ਸੋਹਣੀ ਆ।
ਤੇ ਟੀਕਾ ਆਪਣਾ 550 ਦਾ ਟੀਕਾ ਵਾ, ਇੱਕ ਹੀ ਭਰਾਇਆ ਹੋਇਆ ਵਾ, ਟੀਕਾ ਪੂਰਾ ਵਧੀਆ ਭਰਾਇਆ।
ਠੀਕ ਹੈ।
ਪਰ ਆਪਾਂ ਨਾਂ ਨਹੀਂ ਮੈਨੂੰ ਪਤਾ ਕੀ ਆ, ਮੇਰੇ ਕੋਲ ਸੈਂਪਲ ਨਹੀਂ ਰੱਖਿਆ ਹੋਇਆ ਟੀਕੇ ਦਾ।
ਠੀਕ ਹੈ ਜੀ।
ਟੀਕਾ ਪੂਰਾ ਵਧੀਆ ਵਾ।
ਲਓ ਭਰਾ, ਠੀਕ ਹੈ ਜੀ, ਬਾਈ ਨਾਲ ਜਰੂਰ ਕੰਟੈਕਟ ਕਰਿਓ।
ਹੁਣ ਉਹ ਬੱਸੀ ਖੜੀ ਆ।
ਠੀਕ ਹੈ ਜੀ।
ਉਹ ਬੱਸੀ ਦੇ ਇਹਦੇ ਇੱਕੋ ਹੀ ਟੀਕਾ ਵਾ। ਹੁਣ ਉਹ ਬੱਸੀ ਦਿਖਾ ਦੇ ਵੀਰੇ।
ਹਾਂਜੀ ਹਾਂਜੀ ਲਓ ਜੀ।
ਇੱਕੋ ਹੀ ਟੀਕਾ ਇੱਕ ਧਰਿਆ ਹੋਇਆ ਵਾ।
ਠੀਕ ਹੈ ਜੀ।
ਹਾਂ।
ਲੋ ਭਰਾ, ਬਾਈ ਜੀ ਨੇ ਸਾਰੀ ਆਪਣੀ ਜਾਣਕਾਰੀ ਦੇਤੀ, ਬਾਈ ਜੀ ਨੇ ਜਰੂਰ ਕੰਟੈਕਟ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਓਕੇ ਬਾਏ।